ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime. ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਮੁੱਖ ਮਾਰਗ ਉੱਤੇ ਪਿੰਡ ਨਿੱਕੂਵਾਲ ਦੇ ਲਾਗੇ ਇੱਕ ਸੜਕ ਹਾਦਸਾ ਵਾਪਰ ਗਿਆ ਹੈ, ਜਿਸ ਦੇ ਵਿੱਚ ਇੱਕ ਟਰੱਕ ਅਤੇ ਇੱਕ ਕਾਰ ਦੀ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਇੱਕ ਸਾਈਡ ਤੋਂ ਪੂਰੀ ਤਰ੍ਹਾਂ ਕੁਚਲੀ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਟਰੱਕ ਚਾਲਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਠਿੰਡਾ ਸਾਈਡ ਨੂੰ ਰੇਤਾ ਲੈ ਕੇ ਜਾ ਰਿਹਾ ਸੀ, ਤਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੀ ਇੱਕ ਕਾਰ ਜਿਵੇਂ ਹੀ ਟਰੱਕ ਨੂੰ ਓਵਰਟੇਕ ਕਰਨ ਲੱਗੀ ਤਾਂ ਦੋਵਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਕਾਰ ਦੇ ਵਿੱਚ ਇੱਕ ਬਜ਼ੁਰਗ ਸਹਿਤ ਕੁੱਲ ਤਿੰਨ ਜਣੇ ਸਵਾਰ ਸਨ ਤੇ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ। ਫਿਲਹਾਲ ਸ਼੍ਰੀ ਅਨੰਦਪੁਰ ਸਾਹਿਬ ਦੀ police ਮੌਕੇ ਉੱਤੇ ਪਹੁੰਚ ਗਈ ਹੈ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਚਲੋ ਆ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਗੱਲਬਾਤ ਕਰਦੇ ਹੋਏ ਟਰੱਕ ਚਾਲਕ ਅਤੇ ਕਾਰ ਚਾਲਕ ਦਾ ਕੀ ਕਹਿਣਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਬੋਲਾਂ ਹੁਣ ਮੈਂ ਤੁਹਾਨੂੰ ਤੇ ਉੱਧਰ ਅਸੀਂ ਜਾ ਰਹੇ ਸੀ ਚੰਡੀਗੜ੍ਹ, ਠੀਕ ਹੈ ਨਾ? ਅਸੀਂ ਉੱਥੇ ਜਾ ਕੇ ਇੱਥੇ ਹੀ ਪਿੱਛੋਂ ਆ ਰਿਹਾ ਸੀਗਾ, ਇਹਦੇ ਹੋਰ ਵੀ ਟਰੱਕ ਜਾ ਰਹੇ ਸੀ। ਅਸੀਂ ਜਿੱਦਾਂ ਟਰੱਕ ਦੇ ਪਿੱਛੇ ਮੈਂ ਸੀਗਾ, ਜਿੱਦਾਂ ਹੀ ਕੱਢੀ ਹੈ ਇਹਨੇ ਪਤਾ ਨਹੀਂ ਕਿਆ ਕੀਤਾ, ਉੱਥੇ ਮਾੜੀ ਜਿਹੀ ਲਾਈ ਹੈ, ਮੈਂ ਖਿੱਚਣ ਦੀ ਗੱਡੀ ਅੱਗੇ ਨੂੰ ਕੋਸ਼ਿਸ਼ ਕੀਤੀ ਗੱਡੀ, ਲੇਕਿਨ ਇਹਦਾ ਟਰਾਲਾ ਰੁਕਿਆ ਹੀ ਨਹੀਂ। ਇਹਨੇ ਉੱਥੋਂ ਘੁਮਾ ਕੇ ਖਿੱਚ ਖਿੱਚ ਕੇ ਤੇ ਬਸ ਇਹ ਲੱਤ ਬਚਾਅ ਹੋ ਗਿਆ, ਨਹੀਂ ਤਾਂ ਅੱਜ ਗਿਆ ਤਾਂ ਕੰਮ।
ਸੱਟ ਚੋਟ ਤਾਂ ਨਹੀਂ ਲੱਗੀ ਜੀ?
ਨਹੀਂ, ਬਚ ਗਿਆ।
ਕਿੰਨੇ ਜਣੇ ਸੀ ਜੀ ਗੱਡੀ 'ਚ?
ਤਿੰਨ ਕਿਸੇ ਸੀ।
ਬਚਾਏ ਸਾਰਿਆਂ ਦਾ?
ਹਾਂਜੀ।
ਇਹ ਵੀਰੇ ਓਵਰਟੇਕ ਕਰਦਾ ਸੀਗਾ। ਹਾਂ, ਓਵਰਟੇਕ ਓਵਰਟੇਕ ਕਰਦਾ ਸੀਗਾ। ਮੈਂ ਪੰਜਵੇਂ ਗੇਅਰ 'ਚ ਮੇਰੀ ਗੱਡੀ ਸੀਗੀ, ਓਵਰਟੇਕ ਕਰਦੇ ਨੇ ਇਹਦੀ ਗੱਡੀ ਨਾਲ ਲੱਗ ਕੇ ਘੁੰਮ ਗਈ। ਜਦੋਂ ਗੱਡੀ ਦੇ ਵਿੱਚ ਥਾਂ ਹੀ ਹੈ ਨਹੀਂ ਤੇ ਇਹਦਾ ਵਾੜਨ ਦਾ ਕੋਈ ਹੱਕ ਨਹੀਂਗਾ। ਮੇਰੀ ਗੱਡੀ ਰੋ- ਸਹੀ ਸਾਈਡ ਖੜੀ ਹੈ, ਜੇ ਰੋਂਗ ਸਾਈਡ ਹੋਵੇ ਤਾਂ ਕੋਈ ਕਹਿ ਦੇ।
ਸੱਟ ਚੋਟ ਲੱਗੀ ਹੈ ਕਿਸੇ?
ਕਿਸੇ ਦੇ ਕੁਛ ਨਹੀਂ ਗੀ।
ਤੇਰਾ ਨਾਮ ਕੀ ਹੈ, ਕਿੱਥੋਂ ਜਾ ਰਿਹਾ ਸੀ?
ਸੁਖਬੀਰ ਸਿੰਘ ਆ, ਮੈਂ ਇੱਥੋਂ local ਭਰੀ ਆ ਹੁਣੀ ਇੱਥੋਂ।
ਗੱਡੀ ਕਿੱਥੇ ਜਾ ਰਹੀ ਹੈ? ਕਿੱਥੇ ਜਾ ਰਹੇ?
ਬਠਿੰਡੇ ਜਾ ਰਹੀ ਆ।
ਕਿਆ ਮਾਲ ਹੈ ਜੀ?
ਰੇਤਾ।
ਤੇ ਤੂੰ ਤੇਜ਼ ਤਾਂ ਗੱਡੀ ਜਾਂਦੀ ਆਪਣੀ?
ਹੈ ਜੀ?
ਗੱਡੀ ਤੇਜ਼ ਤਾਂ ਆਪਣੀ?
ਨਹੀਂ, ਤੇਜ਼ ਨਹੀਂ ਸੀਗੀ ਸਪੀਡ। ਹਾਂ, ਆਪਾਂ ਜਮਾ ਆਪਦੀ ਵੇਖ ਲਓ, ਕੋਈ ਆਪਾਂ ਨੂੰ ਕਹਿ ਦੇ। ਪਾਸੇ ਬੰਦੇ ਵੀ ਗਵਾਹ ਖੜੇ ਸੀਗੇ।